ਗੁਰੂ ਅਮਰਦਾਸ ਨੂੰ ਕਿਹਨੇ ਤ੍ਰਿਸ਼ਨਾ ਛਡਾਤੀ ਸੀ? ਹਜ਼ਾਰਾਂ ਮਿਸਾਲਾਂ ਦਿੱਤੀਆਂ ਜਾ ਸਕਦੀਆਂ ਨੇ। ਸਾਰੇ ਧਰਮ ਆਦਮੀ ਨੂੰ ਬਹੁਤ ਨੇਕ ਔਰ ਚੰਗਾ ਬਣਾ ਦਿੰਦੇ ਨੇ। ਫਰੀਦ ਉਧਰ ਮੁਸਲਮਾਨਾਂ ਚੋਂ ਆਇਆ, ਭੱਟ ਆਏ ਹੋਏ ਨੇ ਸਾਡੇ ਕੋਲ, ਉਹ ਕਿਵੇਂ ਇਮਾਨਦਾਰ ਸੀ, ਟੋਲਦੇ ਫਿਰਦੇ ਸੀ। ਉਹ ਕਹਿੰਦੇ ਨੇ ਬਸ ਇਹ ਕਹੋ ਫਿਰਿਓ ਕਿਨੂੰ ਨਾ ਪਰਚਾ ਲਾਇਓ। ਉਹ ਤਾਂ ਕਹਿੰਦੇ ਸਾਨੂੰ ਗਾਹਾਂ ਦੀ ਗੱਲ ਦੱਸੋ, ਮਾਇਆ ਅਸੀਂ ਤਿਆਗਤੀ, ਮਾਇਆ ਦੀ ਭੁੱਖ ਸਾਡੇ ਅੰਦਰ ਹੈ ਨਹੀਂ। ਇੰਨੀ ਉਹ ਗੱਲ ਦੱਸਦੀ ਹੈ ਗੁਰਬਾਣੀ। ਮਾਇਆ ਦੀ ਭੁੱਖ ਸਾਰੇ ਤਿਆਗ ਸਕਦੇ ਨੇ ਜੇ ਤਿਆਗਣ ਨਹੀਂ ਚਾਹੁੰਦੇ ਹੋਣ, ਚਾਹੁੰਦਾ ਹੀ ਕੋਈ ਨਹੀਂ। ਉਹ ਬੜੇ ਬੜੇ ਸੰਤ ਤਾਂ ਹਲਕੇ ਫਿਰਦੇ ਨੇ, ਜਿੰਨਾ ਬੜਾ ਸੰਤ ਓਨਾ ਹੀ ਹਲਕਿਆ ਹੋਇਆ ਜ਼ਿਆਦਾ। ਆਸ਼ਰਮ ਉਹ ਕਿੰਨੇ ਕਿੰਨੇ ਕਰੋੜਾਂ ਅਰਬਾਂ ਖਰਬਾਂ ਰੁਪਈਏ ਇਕੱਠੇ ਕਰੀ ਜਾਂਦੇ ਹੋ, ਲੋਕਾਂ ਦਾ ਸ਼ੋਸ਼ਣ ਕਰਦੇ ਹੋ। ਇਹ ਸੰਤ ਬਣਾ ਤੁਹਾਡਾ, ਇਹ ਤਾਂ ਡਕੈਤ ਬਣਾ। ਨਹੀਂ ਨਹੀਂ ਮਾੜਾ ਦੇਵਤਾ, ਨੋ ਨੋ, ਇਹਨਾਂ ਦੇ ਸਾਰੇ ਦੇਵਤਿਆਂ ਤੋਂ ਖਿਲਾਫ ਹੈ ਉਹ, ਇਹਨਾਂ ਵਾਲਿਆਂ ਤੋਂ। ਇਹ ਡਰਦੇ ਨੇ ਸ਼ਨੀ ਤੇ। ਸ਼ਨੀ ਦਾ ਸੱਚ ਵਾਲਾ ਦੇਵਤਾ, ਇਹ ਡਰਦੇ ਨੇ ਉਹ ਤੇ। ਕੁਛ ਵੀ ਨਹੀਂ ਸ਼ਨੀ ਦਾ ਜਾਂਦਾ ਸਿਵਾਏ ਤੱਤ ਤੇ ਤੇਲ ਤੇ। ਉਹ ਨਹੀਂ ਲੈਂਦਾ ਕੁਛ ਵੀ, ਉਹਨੂੰ ਕੀ ਚਾਹੀਦਾ? ਤੇਲ, ਤੱਤ ਤੇਲ ਨਾਮ ਕੀਆ ਬਾਤੀ, ਦੀਪਕ ਦੇ ਜੋਤ ਲਾਏ ਜਗਦੀਸ਼ ਜਗਾਇਆ। ਸ਼ਨੀ ਦਾ ਦੀਵੇ ਜਗਾਉਂਦਾ, ਬੁੱਝੇ ਬੁੱਝਣ ਹਾਰਾ। ਇਹ ਡਰਦੇ ਨੇ ਜਿਹਨੇ ਦੀਵਾ ਜਲਣ ਨਹੀਂ ਦੇਣਾ, ਅਗਿਆਨਤਾ ਫੈਲਾਉਣੀ ਹੈ। ਸਾਨੂੰ ਕੋਈ ਡਰ ਨਹੀਂ ਸ਼ਨੀ ਤੋਂ, ਸਾਡੇ ਤਾਂ ਨਾਲ ਦਾ ਸ਼ਨੀ, ਸਾਨੂੰ ਕੀ ਡਰ ਹੈ ਉਹ ਤੋਂ।
ਤੋ ਅਨਹਦ ਬੇਨ ਸਹਿਜ ਮਹਿ ਬਾਏ।
ਤੋ ਅਨਹਦ ਬੇਣ ਸਹਿਜ ਮੈਂ ਬਾਏ, ਤਾਂ ਸਹਿਜ ਟਿਕ ਜਾਂਦਾ ਜਦ ਮਨ ਟਿਕ ਜਾਂਦਾ ਫਿਰ ਅਨਹਦ ਬੇਣ ਵੱਜਦੀ ਹੈ, ਫਿਰ ਸ਼ਬਦ ਗੁਰੂ ਪ੍ਰਗਟ ਹੁੰਦਾ, ਫਿਰ ਉਗਦਾ ਇੱਕ ਹੋਏ ਤਾਂ ਉਗਵੈ। ਇੱਥੇ ਹੀ ਦੱਸਦੀ ਆਦਤ ਕਰੇ
ਭਗਤੀ ਆਰੰਭ, ਮਨਸਾ ਥੰਭ।
ਮਨ ਮੰਦਰ ਮੈਂ
ਐਨਸ ਅਖੰਡ ਸੁਰਹੀ ਜਾਏ, ਤੋ ਅਨਹਦ ਬੇਨ ਸਹਿਜ ਮੈਂ।
ਬਸ ਪਹਿਲੇ ਦਿਨ ਹੀ ਦੱਸਤਾ ਸਭ ਕੁਝ, ਪਹਿਲੇ ਦਿਨ ਹੀ ਦੱਸਤਾ। ਦੋ ਹੀ ਸਟੈਪ ਨੇ, ਭਗਤੀ ਆਰੰਭ ਕਰਨੀ ਹੈ। ਜੇ ਭਗਤੀ ਆਰੰਭ ਕਰਨੀ ਹੈ, ਕਰਨਾ ਕੀ ਹੈ? ਮਨ ਨੂੰ ਹਿਰਦੇ 'ਚ, ਮਨ ਨੂੰ ਆਪਣੇ ਅੰਤਰਮੁਖੀ ਕਰਕੇ ਉੱਥੇ ਬੰਦ ਕਰ ਦੇਣਾ। ਅੰਤਰਮੁਖੀ ਹੋ ਰਿਹਾ, ਆਪਣੇ ਗਿਰਬਾਨ ਮੈਂ ਸਿਰ ਨੀਵਾਂ ਕਰਕੇ ਦੇਖਦਾ ਰਹੇ ਬਸ।
ਤ੍ਰਿਕੁਟੀ ਤਿਆਗ ਦੇ, ਤ੍ਰਿਕੁਟੀ ਭੁੱਲ ਜਾ। ਤ੍ਰਿਕੁਟੀ ਭੁੱਲ ਗਿਆ, ਮਾਇਆ ਭੁੱਲ ਗਿਆ। ਮਾਇਆ ਭੁੱਲ ਗਿਆ, ਦੁੱਖ ਸੁੱਖ ਭੁੱਲ ਗਿਆ। ਸਰੀਰ ਭੁੱਲ ਗਿਆ, ਮਾਇਆ ਸਰੀਰ ਹੈ, ਭੁੱਲ ਗਿਆ, ਦੁੱਖ ਸੁੱਖ ਭੁੱਲ ਗਿਆ। ਫਿਰ ਉਹ ਸ਼ਬਦ ਪ੍ਰਗਟ ਆਪ ਹੀ ਹੋ ਜਾਣਾ, ਫਿਰ ਤਾਂ ਹੋਣਾ ਹੀ। ਇੰਨਾ ਅੰਦਰ ਧਿਆਨ ਹੋ ਜਾਂਦਾ ਕਿ ਬਾਹਰ ਦਾ ਡਿਕਨੈਕਟ, ਰਾਜਮਾਲ ਮਨ ਸ਼ੋਰ ਹੈ ਜਿਹੜਾ, ਮਨ ਵਿੱਚ ਰਾਜਮਾਲ ਦਾ ਜਿਹੜਾ ਸ਼ੋਰ ਹੈ ਉਹ ਬੰਦ ਹੋ ਜਾਂਦਾ। ਜਦੋਂ ਬੰਦ ਹੋ ਜਾਂਦਾ, ਸ਼ਬਦ ਤਾਂ ਪਹਿਲਾਂ ਵੀ ਰੋਜ਼ ਹੀ ਹੈ, ਇਹਨੂੰ ਸੁਣਦਾ ਹੀ ਨਹੀਂ, ਇਹਦਾ ਧਿਆਨ ਹੀ ਨਹੀਂ ਇੰਨਾ ਕੰਸੈਂਟਰੇਟ। ਧਿਆਨ ਜਿੰਨਾ ਕੰਸੈਂਟਰੇਟ ਹੋਣਾ ਚਾਹੀਦਾ ਓਨਾ ਪਹਿਲਾਂ ਹੈ ਨਹੀਂ। ਹੌਲੀ ਹੌਲੀ ਕੰਸੈਂਟਰੇਸ਼ਨ ਵੱਧਦੀ ਚਲੀ ਜਾਂਦੀ ਹੈ ਇਹਦੀ, ਇੰਨਾ ਕੰਸੈਂਟਰੇਟ ਹੋ ਜਾਂਦਾ ਕਿ ਉਹ ਸੁਣ ਜਾਂਦਾ ਸ਼ਬਦ। ਸ਼ਬਦ ਰੋਜ਼ ਹੀ ਹੁੰਦਾ। ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਦੇਹੀ 'ਚ ਪਹਿਲਾਂ ਹੀ ਹੈ, ਹਿਰਦੇ 'ਚ ਤਾਂ ਉਹਦਾ ਵਿਸ਼ਰਾਮ ਕਰਦਾ ਹੀ ਹੈ। ਸੁੰਨ ਸਮਾਧ, ਜਾਂ ਸੁੰਨ ਹੋ ਜਾਂਦਾ ਮਨ ਬਾਹਰੋਂ, ਮਾਇਆ ਤੋਂ ਟੁੱਟ ਜਾਂਦਾ ਬਿਲਕੁਲ, ਮਾਇਆ ਵਾਲਾ ਫੁਰਨੇ ਖਤਮ ਹੋ ਜਾਂਦੇ ਨੇ, ਮਾਇਆ ਦਾ ਚੇਤਾ ਹੀ ਭੁੱਲ ਜਾਂਦਾ। ਸੁੰਨ ਮਾਇਆ ਵੱਲੋਂ ਸੌਂ ਜਾਂਦਾ ਹੈ, ਮਾਇਆ ਨੂੰ ਭੁੱਲ ਜਾਂਦਾ ਹੈ। ਸੁੰਨ ਸਮਾਧ ਅਨਹਦ ਨਾਦ। ਨਾਦ ਤਾਂ ਉੱਥੇ ਹੀ ਹੈ, ਨਾਦ ਕਿਤੇ ਗਿਆ ਹੋਇਆ, ਇਹਨੂੰ ਸੁਣਦਾ ਹੀ ਨਹੀਂ ਸੀ। ਉੱਥੇ ਹੀ ਨਾਦ ਹੈ, ਉੱਥੇ ਹੀ ਨਾਦ ਪ੍ਰਗਟ, ਉਸ ਅਵਸਥਾ 'ਚ ਨਾਦ ਇਹਨੂੰ ਸੁਣਨਾ ਜਾਂ ਸੁੰਨ ਸਮਾਧ ਹੋਣਾ। ਸੁੰਨ ਸਮਾਧ ਅਨਹਦ ਨਾਦ। ਔਰ ਨਾਦ ਕਿਹਾ ਜਾਏ, ਕਹਿਣਾ ਜਾਈ, ਉਹ ਨਹੀਂ, ਉਹ ਗਾਹਾਂ ਨਹੀਂ ਗੱਲ ਦੱਸੀ ਜਾ ਸਕਦੀ। ਇੱਥੇ ਤੱਕ ਤਾਂ ਦੱਸਤੀ, ਜਿੱਥੇ ਸੁੰਨ ਸਮਾਧ ਹੋਊ ਉੱਥੇ ਨਾਦ ਸੁਣੂ, ਉੱਥੇ ਹੀ ਬੈਠੇ ਨੂੰ ਸੁਣੂ, ਕਿਤੇ ਜਾਣਾ ਨਹੀਂ, ਹਿੱਲਣਾ ਨਹੀਂ, ਜੁਲਣਾ ਨਹੀਂ, ਡੋਲਣਾ ਨਹੀਂ, ਉੱਥੇ ਹੀ ਸੁਣੂ। ਅਨਹਦ ਨਾਦ। ਔਰ ਨਾਦ ਕਿਹਾ ਜਾ, ਇਹ ਨਹੀਂ ਦੱਸੇ, ਕਹਿਣਾ ਜਾਈ, ਉਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦਾ ਜਿਹੜਾ ਸੁਣੂ ਸੁਣੂ ਉਸੇ ਨੂੰ ਪਤਾ, ਉਹੀ ਰਸ ਲਊ। ਕਹਿਣ ਨਾ ਜਾਈ ਅਚਰਜ ਵਿਸਮਾਦ, ਸੁਣਨ ਵਾਲਾ ਅਚਰਜ ਹੋ ਜੂ, ਵਿਸਮਾਦ ਚ ਚਲਾ ਜਾਊ। ਇੰਨੀ ਗੱਲ ਦੱਸ ਦਿੰਦੇ ਆ, ਕਿਉਂ ਵਿਸਮਾਦ ਚ ਹੋਊ ਉਹ ਉਹਨੂੰ ਪਤਾ ਕਿਉਂ ਹੋਊ, ਜਾਂ ਰਸ ਹੋਊ। ਵਿਸਮਾਦ ਚ ਹਰੇਕ ਕਿਉਂ ਹੋ ਜਾਂਦਾ, ਉਹ ਕਿਉਂ ਦਾ ਜਵਾਬ ਉੱਥੇ ਹੀ ਮਿਲੂ ਉਹਨੂੰ। ਕਹੇ ਕਬੀਰ ਜਿਨ ਦਿਆ ਪਲੀਤਾ, ਜਿਹਨੇ ਪਲੀਤਾ ਦੇ ਦਿੱਤਾ ਨਾ ਅੱਗ, ਤਿਨ ਤੈਸੀ ਚੱਲ ਦੇਖੀ। ਜਿਹਨੇ ਆਪਣੇ ਅੰਦਰ ਬਰੂਦ ਨੂੰ ਅੱਗ ਲਾਤੀ, ਜਿਹਦੇ ਗੁਰ ਗਿਆਨ ਘੱਟ ਬਲਿਆ, ਉਹਨੂੰ ਇਹ ਪਤਾ ਹੈ। ਜਿਹਦੇ ਅੰਦਰਲੇ ਗਿਆਨ ਨੂੰ ਅੱਗ ਪੈਣੀ ਹੈ, ਪਤਾ ਤਾਂ ਉਹਨੂੰ ਹੈ। ਆਪਾਂ ਨੂੰ ਤਾਂ ਖੜਕਾ ਸੁਣਦਾ ਬੰਦੂਕ, ਜਿੱਥੇ ਘੋੜਾ ਦੱਬੀ ਦਾ ਅੱਗ ਕਿੱਥੇ ਪੈਂਦੀ ਹੈ, ਉਹ ਤਾਂ ਦੀਂਹਦੀ ਨਹੀਂ ਕਿਸੇ ਨੂੰ। ਉਹਦੇ ਜਿਹੜੇ ਛਰਰੇ ਬਾਹਰ ਨਿਕਲਦੇ, ਉਹਨਾਂ ਨੂੰ ਪੁੱਛੋ ਵੀ ਕਿਉਂ ਭੱਜੇ ਵੀ ਤੁਸੀਂ ਬਾਹਰ ਨੂੰ। ਉਹ ਬਾਹਰ ਨੂੰ ਕਿਉਂ ਭੱਜਿਆ, ਟਿਕੇ ਟਿਕਾਏ ਬੈਠੇ ਤੇ ਚੰਗੇ ਭਲੇ।
ਫਿਰ ਕਾਹਦੇ ਭੱਜਦੇ ਨੇ ਬਾਹਰ ਨੂੰ? ਪੈ ਗਈ ਨਾ ਅੱਗ ਉੱਥੇ। ਚੁੱਪ ਜਿਹੜੀ ਸੀ ਆਵਾਜ਼ ਫਿਰ ਬਾਹਰ ਨੂੰ ਆਈ, ਫਿਰ ਨਿਕਲਦੀ ਹੈ ਬਾਹਰ ਆਵਾਜ਼, ਅੱਗ ਜੋ ਪੈ ਗਈ ਪਿੱਛੇ। ਜੇ ਉਹਨੂੰ ਪੁੱਛੇ ਸ਼ਰੀਰਾਂ ਨੂੰ ਵੀ ਪਹਿਲਾਂ ਕੀ ਸੀ, ਪਹਿਲਾਂ ਕਾਹਦੇ ਬੈਠੇ ਸੀ, ਉਹ ਤਾਂ ਉਹੀ ਦੱਸਣਗੇ।
ਬ੍ਰਹਮ ਅਗਨ ਸਹਿਜੇ ਪ੍ਰਜਾਲੀ ਇੱਕੋ ਚੋਟ।
ਬ੍ਰਹਮ ਅਗਨ ਸਹਿਜੇ ਪਰਜਾਲੀ ਇੱਕੋ ਚੋਟ, ਇੱਕੋ ਚੋਟ ਪਈ ਆ, ਉਹ ਗਏ ਬਾਹਰ ਨਿਕਲ ਗਏ, ਸਭ ਕੁਝ ਬਾਹਰ ਨਿਕਲ ਗਿਆ। ਹਾਂਜੀ,
ਸੋਮਵਾਰ ਸਸੀ ਅੰਮ੍ਰਿਤ ਝੜੈ।
ਇੱਥੋਂ ਸੋਮਵਾਰ ਸ਼ੁਰੂ ਹੋਇਆ। ਆਦਿੱਤੀ ਦਾ ਅਰਥ ਅਸੀਂ ਤਾਂ ਹੀ ਕੀਤਾ ਐਤਵਾਰ। ਇਤਵਾਰ ਜਿਹੜਾ ਕਹਿੰਦੇ ਉਹਨੂੰ ਆਦਿੱਤੀ ਕਹਿੰਦੇ ਨੇ। ਆਦਿਤ ਕਰੇ ਭਗਤ ਅਸੀਂ ਐਤਵਾਰ ਤੋਂ ਕੰਮ ਸ਼ੁਰੂ ਕੀਤਾ।
ਆਰੰਭ।
ਇਹ ਐਤਵਾਰ ਨੂੰ ਛੁੱਟੀ ਕਰਦੇ ਨੇ। ਜਿਨ੍ਹਾਂ ਨੇ ਐਤਵਾਰ ਨੂੰ ਛੁੱਟੀ ਕਰਨੀ ਹੈ, ਉਹ ਸੰਸਾਰੀ ਆਦਮੀ ਭਗਤੀ ਕਰਨਗੇ ਹੀ ਨਹੀਂ। ਉਹ ਐਤਵਾਰ ਨੂੰ ਸੌਣਾ, ਉਹਨਾਂ ਨੇ ਛੁੱਟੀ ਕਰਨੀ ਹੈ, ਤੋ ਭਗਤੀ ਕਾਸ ਨੂੰ ਕਰਨਗੇ? 6 ਦਿਨ ਰਹਿ ਗਏ ਚੱਕਰਾਂ 'ਚ, 6 ਚੱਕਰਾਂ 'ਚ ਪੈ ਗਏ। ਬਾਕੀ 6 ਦਿਨ ਨੇ ਨਾ, 6 ਹੀ ਚੱਕਰ 'ਚ ਪਾਉਣ ਵਾਲੇ ਨੇ। ਖੜ ਚੱਕਰ ਛੋਂ ਦਸ ਤਾਏ, ਬਾਕੀ ਤਾਂ ਚੱਕਰ 'ਚ ਪਾ, ਹੁਣ ਤਾਂ ਚੱਕਰ ਰਹਿ ਗਏ 6, ਬਾਕੀ 6 ਦਿਨ ਦੇ 6 ਚੱਕਰ ਨੇ।
ਧਾਏ।
ਭਗਤੀ ਤਾਂ ਉਦਣ ਕਰਨੀ ਸੀ, ਉਹ ਤੁਸੀਂ ਕੀਤੀ ਨਹੀਂ, ਬਾਕੀ ਚੱਕਰ 'ਚ ਪੈ ਗਏ। ਫਿਰ ਐਤਵਾਰ ਲੰਘ ਗਿਆ, 6 ਦਿਨ ਚੱਕਰ 'ਚ ਕੱਟ ਕੇ 7ਵੇਂ ਦਿਨ ਐਤਵਾਰ ਫੇਰ ਆਊਗਾ, ਬਲਕਿ 8ਵੇਂ ਦਿਨ। ਜੇ ਫੇਰ ਲੰਘ ਗਿਆ ਫੇਰ ਚੱਕਰ 'ਚ ਆਹੀ ਹੈ ਗੇੜਾ, ਫੇਰ ਨਹੀਂ ਸ਼ੁਰੂ ਹੋਣੀ। ਫਿਰ ਤਾਂ ਸ਼ਨੀ ਦੇਵਤੇ ਦੇ ਬਾਅਦ ਇਹ ਹੋਊ, ਸ਼ਨੀ ਦੇਵਤੇ ਦੇ ਬਾਅਦ ਇਹ ਹੋਊ। ਸ਼ਨੀ ਵੈਸੇ ਭਗਤੀ ਦਾ ਦੇਵਤਾ ਹੈ, ਮਾੜਾ ਨਹੀਂ ਹੈ। ਮਾੜਾ ਇਹਨਾਂ ਵਾਸਤੇ ਹੈ ਜਿਹੜੇ ਭਗਤੀ ਤੋਂ ਖਿਲਾਫ ਨੇ, ਉਹਨਾਂ ਦੇ ਖਿਲਾਫ ਮਾੜਾ ਹੈ, ਉਹਨਾਂ ਵਾਸਤੇ ਸ਼ਨੀ। ਸ਼ਨੀ ਨਹੀਂ ਮਾੜਾ ਦੇਵਤਾ, ਨੋ ਨੋ, ਇਹਨਾਂ ਦੇ ਸਾਰੇ ਦੇਵਤਿਆਂ ਤੋਂ ਖਿਲਾਫ ਹੈ ਉਹ, ਇਹਨਾਂ ਵਾਲਿਆਂ ਤੋਂ। ਇਹ ਡਰਦੇ ਨੇ ਸ਼ਨੀ ਤੇ। ਸ਼ਨੀ ਦਾ ਸੱਚ ਵਾਲਾ ਦੇਵਤਾ ਹੈ, ਇਹ ਡਰਦੇ ਨੇ ਉਹ ਤੇ। ਕੁਛ ਵੀ ਨਹੀਂ ਸ਼ਨੀ ਦਾ ਜਾਂਦਾ ਸਿਵਾਏ ਤੱਤ ਤੇ ਤੇਲ ਤੇ, ਉਹ ਨਹੀਂ ਲੈਂਦਾ ਕੁਛ ਵੀ। ਉਹਨੂੰ ਕੀ ਚਾਹੀਦਾ? ਤੇਲ, ਤੱਤ ਤੇਲ ਨਾਮ ਕੀਆ ਬਾਤੀ, ਦੀਪਕ ਦੇ ਜੋਤ ਲਾਏ ਜਗਦੀਸ਼ ਜਗਾਇਆ। ਸ਼ਨੀ ਦਾ ਦੀਵੇ ਜਗਾਉਂਦਾ, ਬੁੱਝੇ ਬੁੱਝਣ ਹਾਰਾ। ਇਹ ਡਰਦੇ ਨੇ ਜਿਹਨੇ ਦੀਵਾ ਜਲਣ ਨਹੀਂ ਦੇਣਾ, ਅਗਿਆਨਤਾ ਫੈਲਾਉਣੀ ਹੈ। ਸਾਨੂੰ ਕੋਈ ਡਰ ਨਹੀਂ ਸ਼ਨੀ ਤੋਂ।
ਸਾਡੇ ਤਾਂ ਨਾਲ ਦਾ ਸ਼ਨੀ, ਸਾਨੂੰ ਕੀ ਡਰ ਉਹ ਤੋਂ? ਸਿਰਫ ਤੇਲ ਚਾਹੁੰਦਾ ਉਹ ਤੱਤ, ਹੋਰ ਕੁਛ ਨਹੀਂ ਚਾਹੁੰਦਾ। ਇਹ ਕਹਿੰਦੇ ਨੇ ਸ਼ਨੀ ਮਾੜਾ, ਇਹਨਾਂ ਖਾਤਰ ਮਾੜਾ ਹੀ ਹੈ। ਇਹ ਤਾਂ ਡਾਕਟਰ ਇਹਨਾਂ ਨੂੰ ਕਹਿੰਦੇ ਤੇਲ ਬਣਾ ਖਾਓ, ਉਹ ਵੀ ਰਿਫਾਈਨਡ ਕਰ ਦਿਓ।
ਸੋਮਵਾਰ ਸਸੀ ਅੰਮ੍ਰਿਤ ਝਰੈ, ਚਾਖਤ ਬੇਗ ਸਗਲ ਬਿਖ ਹਰੈ।
ਹਾਂ,
ਸੋਮਵਾਰ ਸਸੀ ਅੰਮ੍ਰਿਤ ਝੜੈ,
ਸੋਮਵਾਰ ਸਸੀ ਅੰਮ੍ਰਿਤ ਝਰੈ। ਸੋਮਵਾਰ ਦੇ ਦਿਨ ਦੇ ਵਿੱਚ ਕੀ ਹੈ? ਸਸੀ ਜਿਹੜਾ ਮਨ ਹੈ, ਇਹਦੇ ਚੋਂ ਅੰਮ੍ਰਿਤ ਝੜਨ ਲੱਗ ਗਿਆ। ਅੰਮ੍ਰਿਤ ਕੀ ਝੜਨਾ? ਰੋਸ਼ਨੀ ਦੇਣ ਲੱਗ ਗਿਆ ਸੂਰਜ ਦੀ। ਹੋਰ ਅੰਮ੍ਰਿਤ ਕੀ ਦੇਣਾ ਸੀ ਇਹਨੇ? ਰੋਸ਼ਨੀ ਉਹ ਦਿੰਦਾ ਸੀ।
ਰਵੀ
ਜੈ ਜੀ ਗੱਲ ਸੁਣਦਾ ਤਾਂ ਉਹ ਜੀ ਕਹੀ ਜਾਂਦਾ ਸੀ, ਹੋਰ ਕੀ ਹੈ। ਉਹ ਜਿਹੜਾ ਅੰਮ੍ਰਿਤ ਝੜਦਾ, ਰੋਸ਼ਨੀ ਉਹ ਦੇ ਰਿਹਾ, ਸੂਰਜ ਦੀ ਰੋਸ਼ਨੀ ਲੈ ਰਿਹਾ, ਦੇ ਰਿਹਾ। ਸੋਮਵਾਰ ਸਸੀ
ਅੰਮ੍ਰਿਤ ਝੜੈ,
ਅੰਮ੍ਰਿਤ
ਅੰਮ੍ਰਿਤ ਝਰੈ। ਉਹ ਸਿਮਰਤ ਸ਼ਾਸਤਰ ਸੁਣੀ ਜਾਂਦਾ, ਪੜ੍ਹੀ ਜਾਂਦਾ, ਬਸ ਫਿਰ ਆਹ ਅੰਮ੍ਰਿਤ ਝੜਦਾ। ਉਹ ਜੋ ਸੁਣਦਾ ਹੈ, ਪੜ੍ਹਦਾ ਹੈ, ਉਹੀ ਲੋਕਾਂ ਨੂੰ ਸੁਣਾਈ ਜਾਂਦਾ। ਉਹ ਦੂਈ ਭਗਤੀ ਆ ਗਈ, ਹੁਣ ਆਰੰਭ ਹੋ ਗਈ ਨਾ।
ਭਗਤੀ ਆਰੰਭ ਹੋ ਚੁੱਕੀ ਹੈ।
ਚਾਖਤ ਬੇਗ ਸਗਲ ਬਿਖ ਹਰੈ,
ਜੇ ਤਾਂ ਵੇਦ ਗਿਆਨ ਖਾ ਲਿਆ ਇਹਨੇ, ਉਹ ਚੋਂ ਹਜ਼ਮ ਕਰ ਲਿਆ, ਇਹਦੇ ਆ ਗਿਆ ਹਜ਼ਮ ਜੋ ਲਿਖਿਆ ਗ੍ਰੰਥਾਂ 'ਚ। ਚਾਖਤ
ਬੇਗ ਸਗਲ ਬਿਖ ਹਰੈ,
ਜੇ ਤਾਂ ਖਾ ਕੇ, ਜੇ ਕੋ ਖਾਵਾ ਜੇ ਕੋ ਭੁੰਚੈ, ਫਿਰ ਤਾਂ ਬਿਖ ਮਾਇਆ ਦੀ ਜਾਊਗੀ ਹਰੀ। ਜੇ ਪੜ੍ਹ ਕੇ ਹੀ ਲੰਘ ਗਿਆ, ਅਸਰ ਹੋਇਆ ਹੀ ਨਾ ਉਹਦਾ ਕੋਈ, ਮਨ 'ਚ ਵਸਾਈਓ ਨਾ ਕੋਈ ਗੱਲ, ਫਿਰ ਉਹਨੇ ਆਪਣਾ ਪੂਰਾ ਕਰ ਲਿਆ, ਫਿਰ ਉਹ ਬਿਖ ਮੰਗੂਗਾ ਬਾਅਦ 'ਚ। ਜੇ ਤਾਂ ਬਿਖ ਹਰਨ ਵਾਸਤੇ ਪੜ੍ਹਦਾ, ਭਗਤੀ ਕਰਦਾ, ਮਾਇਆ ਰੂਪੀ ਬਿਖ ਦੀ ਪ੍ਰਾਪਤੀ ਵਾਸਤੇ ਭਗਤੀ ਕਰਦਾ, ਕਿ ਮਾਇਆ ਬਿਖ ਦੇ ਹਰਨ ਵਾਸਤੇ ਭਗਤੀ ਕਰਦਾ, ਇੱਥੇ ਸਵਾਲ ਇਹ ਹੈ। ਜੇ ਤਾਂ ਗ੍ਰੰਥਾਂ ਦੇ ਜੋ ਲਿਖੇ ਹੋਏ ਨੇ ਨਾ, ਸਾਰੇ ਹੀ ਗ੍ਰੰਥ ਠੀਕ ਨੇ ਇੱਥੇ ਸ਼ੁਰੂ 'ਚ, ਜੇ ਉਹਨਾਂ ਦੀ ਗੱਲ ਮੰਨ ਲਵੇ ਨਾ ਗ੍ਰੰਥਾਂ ਦੀ, ਤਾਂ ਇਹਦੇ ਅੰਦਰ ਮਾਇਆ ਦੀ ਭੁੱਖ ਘਟ ਜਾਂਦੀ ਹੈ। ਧਰਮ ਕੋਈ ਵੀ ਹੋਵੇ, ਇਹ ਤੇ ਸਾਰੇ ਧਰਮ ਨੇ ਇਸ ਸਟੇਜ 'ਚ ਉਹਨੂੰ ਚੰਗਾ ਆਦਮੀ ਬਣਾਉਂਦੇ ਨੇ। ਧਰਮ ਨਹੀਂ ਮਾੜਾ ਬਣਾਉਂਦੇ, ਮਾੜੇ ਤਾਂ ਅਸੀਂ ਆਪ ਬਣਦੇ ਹਾਂ, ਮਾੜੇ ਤਾਂ ਈਰਖਾ ਨਾਲ ਬਣਦੇ ਹਾਂ, ਦਵੇਸ਼ ਨਾਲ ਬਣਦੇ ਹਾਂ, ਲੋਭ ਨਾਲ ਬਣਦੇ ਹਾਂ। ਧਰਮ ਕੋਈ ਮਾੜਾ ਨਹੀਂ ਬਣਾਉਂਦਾ। ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਕਿਹੜਾ ਮਜ਼ਹਬ ਸਿਖਾਉਂਦਾ?
ਕੋਈ ਵੀ ਮਜ਼ਹਬ ਨਹੀਂ ਸਿਖਾਉਂਦਾ ਬੈਰ ਰੱਖਣਾ, ਫਿਰ ਹਿੰਦੂ ਕਿਉਂ ਹੋ ਤੁਸੀਂ? ਹਿੰਦੂ ਬੈਰ ਰੱਖਣਾ ਸਿਖਾਉਂਦਾ ਜੋ ਜਿਹੜਾ ਹਿੰਦੂ ਆ ਬੈਰ ਵਿਰੋਧ ਫਸਾਉਂਦਾ ਤੁਹਾਨੂੰ। ਆਪ ਦੇਵਤਾ ਚੰਗਾ ਨਹੀਂ ਆ ਮਾੜਾ, ਵੀ ਤਾਂ ਦੇਵਤਿਆਂ 'ਚ ਵਿਚਾਰਿਆਂ 'ਚ ਪਾੜ ਪਾਤਾ। ਦੇਵਤਿਆਂ 'ਚ ਚੰਗਾ ਮਾੜਾ, ਚੰਗਾ ਮਾੜਾ ਤਾਂ ਫਿਰ ਨਿੰਦਿਆ ਹੀ ਹੋ ਗਈ ਨਾ। ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਉਹ ਕਹਿੰਦਾ ਹਿੰਦੀ ਹਮ ਵਤਨ ਹੈ, ਹਿੰਦੁਸਤਾਨ ਹਮਾਰਾ। ਹਿੰਦੁਸਤਾਨ ਤਾਂ ਮੁਸਲਮਾਨ ਨੇ ਕਿਹਾ ਹੋਇਆ ਲਫ਼ਜ਼ ਹੈ। ਉਹ ਮੁਸਲਮਾਨ ਆਰੀਆ ਲੋਕ ਹਿੰਦੂ ਕਿਵੇਂ ਕਹਿ, ਹਿੰਦੁਸਤਾਨ ਕਿਉਂ ਮੰਨੇ ਇਹਨੂੰ? ਆਰੀਆ ਕਿਵੇਂ ਮੰਨ ਗਿਆ? ਸਨਾਤਨੀ ਕਿਵੇਂ ਮੰਨੇ ਹਿੰਦੁਸਤਾਨ? ਭੈ ਜਾ ਕੇ, ਡਰ ਜਾ ਕੇ ਮੰਨਿਆ ਹੋਇਆ ਲਫ਼ਜ਼, ਡਰਪੋਕ ਪਣੇ ਦਾ। ਸਿੱਖਾਂ ਨੇ ਨਾ ਮੰਨ ਲਿਆ ਹਿੰਦੂ ਅਸੀਂ, ਉਹ ਕਹਿੰਦੇ ਅਸੀਂ ਨਹੀਂ ਹਿੰਦੂ, ਅਸੀਂ ਤਾਂ ਮੰਨਦੇ ਹਿੰਦੂ ਨਾ ਤੁਰਕੂ ਕਹਿਣਾ, ਨਾ ਅਸੀਂ ਤੁਰਕੂ ਨਾ ਹਿੰਦੂ। ਤੁਸੀਂ ਹੋਵੋਗੇ ਹਿੰਦੂ, ਉਹ ਤੁਰਕ ਹੋਣਗੇ, ਤੁਸੀਂ ਰਹੋ, ਲੜੋ, ਲੜੀ ਜਾਓ ਤੁਸੀਂ। ਇਹ ਤਾਂ ਹਿੰਦੂ ਹੋਣਾ ਜਾਂ ਤੁਰਕ ਹੋਣਾ ਲੜਾਈ ਹੈ। ਹਮਰਾ ਝਗੜਾ ਰਹਾ ਨਾ ਕਹੂ ਪੰਡਤ ਮੁੱਲਾ। ਪੰਡਤ ਦਾ ਹਿੰਦੂ ਹੈ, ਹਿੰਦੂ ਦਾ ਹਾਮੀ ਹੈ, ਮੁੱਲਾ ਤੁਰਕ ਦਾ ਹਾਮੀ ਤਾਂ ਉਹਨਾਂ ਦੇ ਹੋਣਗੇ, ਸਾਡਾ ਤਾਂ ਕੋਈ ਨਹੀਂ ਦੋਹਾਂ ਚੋਂ। ਨਾ ਅਸੀਂ ਉਹ ਆ ਨਾ ਉਹ, ਦੋਹਾਂ ਦੇ ਵਿੱਚ ਨਹੀਂ ਅਸੀਂ। ਹਾਂਜੀ।
ਸੋਮਵਾਰ ਸਸੀ ਅੰਮ੍ਰਿਤ ਝੜੈ।
ਸੋਮਵਾਰ ਵਾਲੇ ਦਿਨ ਸਸੀ ਦੇ ਵਿੱਚੋਂ, ਮਨ ਦੇ ਵਿੱਚੋਂ ਰੋਸ਼ਨੀ ਆਉਣ ਲੱਗੀ।
ਚਾਖਤ ਬੇਗ ਸਗਲ ਬਿਖ ਹਰੈ।
ਸੋਮ, ਹਾਂ, ਚਾਖਤ, ਜਿਹਨੇ ਉਹ ਅੰਮ੍ਰਿਤ, ਜਿਹਨੇ ਉਹ ਰੋਸ਼ਨੀ ਲੈ ਲਈ, ਚੰਦਰਮੇ ਦੀ ਰੋਸ਼ਨੀ ਲੈ ਲਈ, ਜੋ ਗਿਆਨ ਸੰਸਾਰ ਦੇ ਵਿੱਚ ਦਿੱਤਾ ਕਿਸੇ ਵੀ ਸਾਧੂ ਸੰਤ ਨੇ, ਜਿਹਦੇ ਵਿੱਚ ਚੰਦਰਮੇ ਜਿੰਨਾ ਗਿਆਨ ਸੀ, ਠੰਡਾ ਗਿਆਨ, ਚੰਦਰਮੇ ਦੀ ਰੋਸ਼ਨੀ ਠੰਡੀ ਹੁੰਦੀ ਹੈ।
ਸੋਮ
ਤੁਹਾਡੀ ਆਤਮਾ ਨੂੰ ਸ਼ਾਂਤ ਕਰਨ ਵਾਲਾ ਗਿਆਨ ਜਿਹੜਾ ਹੈਗਾ, ਜੇ ਕੋਈ ਦੇ ਰਿਹਾ ਹੈ, ਮਾਇਆ ਦੀ ਭੁੱਖ ਨੂੰ ਘਟਾਉਣ ਵਾਲਾ ਜੋ ਗਿਆਨ ਦੇ ਰਿਹਾ ਹੈ, ਤ੍ਰਿਸ਼ਨਾ ਨੂੰ ਕਮ ਕਰਨ ਵਾਲਾ ਜੋ ਗਿਆਨ ਦੇ ਰਿਹਾ ਹੈ,
ਚਾਖਤ ਬੇਗ ਸਗਲ ਬਿਖ ਹਰੈ।
ਜੇ ਉਹਨੂੰ ਚੱਖ ਲਈਏ ਤਾਂ ਅੰਦਰਲੀ ਜਿਹੜੀ ਭੁੱਖ ਹੈ, ਤ੍ਰਿਸ਼ਨਾ ਹੈ, ਅੱਗ, ਉਹ ਬੁਝ ਜਾਂਦੀ ਹੈ। ਸਗਲ ਬਿਖ ਹਰੈ, ਸਾਰੀ ਉਹ ਵਿਖਿਆ ਹਰੀ ਜਾਂਦੀ ਹੈ। ਇਹਦਾ ਮਤਲਬ ਹੈ ਮੁਕਤੀ ਦੇ ਨੇੜੇ ਸਾਰੇ ਲੈ ਆਉਂਦੇ ਨੇ, ਮੁਕਤੀ ਦੇ ਕਰੀਬ ਕਰੀਬ ਨੇੜੇ ਸਾਰੇ ਧਰਮ ਲਿਆਉਂਦੇ ਨੇ। ਜੇ ਮੁਕਤੀ ਦੇ ਨੇੜੇ ਕਬੀਰ ਆਇਆ ਸੀ ਤਾਂ ਗੱਲ ਸਮਝ ਆਈ ਹੈ ਅੱਗੇ ਜਾ ਕੇ। ਮਗਰ ਜੇ ਮਾਇਆ ਦੀ ਬਿਖ ਹਰੀ ਹੋਈ ਸੀ ਨਾ ਇਹਦੇ ਅੰਦਰ ਪਹਿਲਾਂ ਹੀ, ਜੇ ਮਾਇਆ ਦੀ ਭੁੱਖ ਹੁੰਦੀ ਜਦ ਰਿੱਧ ਸਿੱਧ 'ਚ ਫਸ ਜਾਂਦਾ ਉਹ। ਉਹ ਮਾਇਆ ਦੀ ਭੁੱਖ ਕਿਹਨੇ ਕੀਤੀ ਸੀ? ਉਹ ਗ੍ਰੰਥਾਂ 'ਚ ਇੰਨੀ ਤਾਕਤ ਸੀ ਮਾਇਆ ਤਿਆਗਣ ਦੀ, ਪਰ ਤਿਆਗਦੇ ਨਹੀਂ ਹਨ ਇਹ। ਅਸੀਂ ਨਹੀਂ ਤਿਆਗਦੇ, ਤਿਆਗਣ ਦੀ ਗੱਲ ਹੈ ਮਾਇਆ ਸਾਰੇ ਗ੍ਰੰਥਾਂ 'ਚ, ਪਰ ਪ੍ਰਚਾਰਕ ਔਰ ਜਿਹੜੇ ਆਪ ਮਹੰਤ ਸੰਤ ਬਣੇ ਹੋਏ ਨੇ ਪੁਜਾਰੀ, ਉਹ ਉਹਨਾਂ ਅੰਦਰ ਆਪਣੀ ਅੱਗ ਨਹੀਂ ਜਲਦੀ ਹੈ ਤ੍ਰਿਸ਼ਨਾ ਦੀ, ਦੂਜਿਆਂ ਤੇ ਕੀ ਅਸਰ ਪਵੇ? ਉਹਨਾਂ ਦਾ ਆਪਣਾ ਜੀਵਨ ਨਹੀਂ ਉਹ ਜਿਹਾ ਹੈਗਾ। ਗੁਰੂ ਅਮਰਦਾਸ ਨੂੰ ਕਿਹਨੇ ਤ੍ਰਿਸ਼ਨਾ ਛਡਾਤੀ ਸੀ? ਹਜ਼ਾਰਾਂ ਮਿਸਾਲਾਂ ਦਿੱਤੀਆਂ ਜਾ ਸਕਦੀਆਂ ਨੇ। ਸਾਰੇ ਧਰਮ ਆਦਮੀ ਨੂੰ ਬਹੁਤ ਨੇਕ ਔਰ ਚੰਗਾ ਬਣਾ ਦਿੰਦੇ ਨੇ। ਫਰੀਦ ਉਧਰੋਂ ਮੁਸਲਮਾਨਾਂ ਚੋਂ ਆਇਆ, ਪਿੱਛੋਂ ਭੱਟ ਆਏ ਹੋਏ ਨੇ ਸਾਡੇ ਕੋਲ। ਉਹ ਕਿਵੇਂ ਇਮਾਨਦਾਰ ਸੀ, ਟੋਲਦੇ ਫਿਰਦੇ ਸੀ। ਉਹ ਕਹਿੰਦੇ ਨੇ ਬਸ ਇਹ ਕਹੋ ਫਿਰਿਓ ਕਿਨੂੰ ਨਾ ਪਰਚਾ ਲਾਇਓ। ਉਹ ਤਾਂ ਕਹਿੰਦੇ ਸਾਨੂੰ ਗਾਹਾਂ ਦੀ ਗੱਲ ਦੱਸੋ, ਮਾਇਆ ਅਸੀਂ ਤਿਆਗਤੀ, ਮਾਇਆ ਦੀ ਭੁੱਖ ਸਾਡੇ ਅੰਦਰ ਹੈ ਨਹੀਂ। ਇੰਨੀ ਉਹ ਗੱਲ ਦੱਸਦੀ ਹੈ ਗੁਰਬਾਣੀ। ਮਾਇਆ ਦੀ ਭੁੱਖ ਸਾਰੇ ਤਿਆਗ ਸਕਦੇ ਨੇ, ਜੇ ਤਿਆਗਣ ਨਹੀਂ ਚਾਹੁੰਦੇ ਹੋਣ, ਚਾਹੁੰਦਾ ਹੀ ਕੋਈ ਨਹੀਂ। ਉਹ ਬੜੇ ਬੜੇ ਸੰਤ ਤਾਂ ਹਲਕੇ ਫਿਰਦੇ ਨੇ, ਜਿੰਨਾ ਬੜਾ ਸੰਤ ਓਨਾ ਹੀ ਹਲਕਿਆ ਹੋਇਆ ਜ਼ਿਆਦਾ। ਆਸ਼ਰਮ ਉਹ ਕਿੰਨੇ ਕਿੰਨੇ ਕਰੋੜਾਂ ਅਰਬਾਂ ਖਰਬਾਂ ਰੁਪਈਏ ਇਕੱਠੇ ਕਰੀ ਜਾਂਦੇ ਹੋ, ਲੋਕਾਂ ਦਾ ਸ਼ੋਸ਼ਣ ਕਰਦੇ ਹੋ। ਇਹ ਸੰਤ ਬਣਾ ਤੁਹਾਡਾ, ਇਹ ਤਾਂ ਡਕੈਤ ਬਣਾ। ਤ੍ਰਿਸ਼ਨਾ ਦੀ ਤੁਹਾਡੀ ਵਧੀ ਜਾਂਦੀ ਅੱਗ। ਕਹਿੰਦੇ ਅਸੀਂ ਸੰਤਾਂ, ਧਰਮ ਦਾ ਤਾਂ ਫਿਰ ਇਹੀ ਹਾਲ ਹੋਊ। ਇਹ ਹਾਲ ਤੁਹਾਡਾ ਕੀਤਾ ਹੋਇਆ, ਇਹਨਾਂ ਦੇ ਆਪਣੇ ਅੰਦਰ ਭਾਂਬੜ ਜਲਦਾ। ਰਾਮਦੇਵ ਨਹੀਂ ਕਿਵੇਂ ਪੂਛ ਚੱਕੀ ਫਿਰਦਾ ਸੀ ਵੀ ਹਿੰਦੁਸਤਾਨ ਦਾ ਰਾਜੇ ਮਿਲ ਜਾ ਮੈਨੂੰ, ਪੈਸੇ ਜੋ ਮਿਲ ਗਏ। ਇਹੀ ਹਲਕਣਾ ਹੈ। ਬੰਨ ਟੁੱਟ ਜਾਣਾ ਸਬਰ ਦਾ ਬਹੁਤ ਖਤਰਨਾਕ ਹੈ। ਫਿਰ ਸੰਤਾਂ ਦਾ ਬੰਨ ਟੁੱਟ ਜਾਵੇ, ਬਹੁਤ ਭਿਆਨਕ ਸਮੇਂ ਦੀ ਗੱਲ ਹੈ, ਬਹੁਤ ਬੁਰੀ ਗੱਲ ਹੈ, ਬਹੁਤ ਮਾੜੇ ਕਰਮਾਂ ਦੀ ਗੱਲ ਹੈ ਕਿ ਬੰਨੇ ਟੁੱਟ ਜਾਵੇ ਸਬਰ ਦਾ, ਫਿਰ ਕੀ ਹੋਊਗਾ ਵੀ? ਜੇ ਰਾਜਾ ਵੀ ਬਣ ਜਾਵੇ ਫਿਰ ਕੀ ਹੋ ਜਾਊਗਾ? ਮਨਮੋਹਨ ਸਿੰਘ ਨੂੰ ਕੀ ਮਿਲ ਗਿਆ ਰਾਸ਼ਟਰਪਤੀ ਬਣ ਕੇ? ਤੂੰ ਕੀ ਕਰ ਲੇਗਾ ਜੇ ਬਣ ਵੀ ਜਾਵੇਂ? ਇਹਨਾਂ ਚੀਜ਼ਾਂ 'ਚ ਕੁਝ ਨਹੀਂ ਰੱਖਿਆ ਹੋਇਆ, ਇਹਨਾਂ ਚੀਜ਼ਾਂ 'ਚ ਸ਼ਾਂਤੀ ਨਹੀਂ ਹੈ। ਉਹ ਸਾਧੂ ਬਣਿਆ, ਸ਼ਾਂਤੀ ਵਾਲੀ ਗੱਲ ਕਰੋ ਕੋਈ, ਅਕਲ ਦੀ ਗੱਲ ਕਰੋ ਕੋਈ।